ਮਿਲੇ ਸੂਖ ਨਾਮ ਹਰ ਸੋਭਾ ਚੰਗੀ, ਅਵਰ ਨ ਸੂਝੇ ਦੂਜੀ ਠਾਰ। ਲੇਖੈ ਛੂਟੇ ਹਮ ਨਿਰਗੁਣ। ਗੁਰੂ ਅਮਰਦਾਸ ਜੀ। ਸਾਰੀ ਸੰਗਤ ਬੋਲੋ ਗੁਰੂ
ਰਾਖੋ ਆਪਣੀ ਸ਼ਰਨ ਪ੍ਰਭ, ਮੋਹਿ ਕਿਰਪਾ ਧਾਰੇ। ਸੇਵਾ ਕਛੂ ਨ ਜਾਣੋ ਨੀਚ ਮੂਰਖਾਰੇ। ਮਾਨ ਕਰੋ ਤੁਧ ਉਪਰੇ ਮੇਰੇ ਪ੍ਰੀਤਮ ਪਿਆਰੇ। ਹਮ ਅਪਰਾਧੀ ਸਤ ਭੂਲ ਤੇ ਤੁਮ ਬਖਸ਼ਣ ਹਾਰੇ। ਵਾਹਿਗੁਰੂ ਵਾਹਿਗੁਰੂ।
ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮਾਤਾ ਸੁਲੱਖਣੀ ਜੀ ਭਲਾਈ ਕੇਂਦਰ ਜੋ ਬਟਾਲੇ ਦੇ ਕੋਲ ਸਰਵਾਲੀ ਦਾਲਮ, ਇੱਥੇ ਤਕਰੀਬਨ ਢਾਈ ਕਿੱਲੇ ਜਗ੍ਹਾ ਦੇ ਵਿੱਚ ਸੇਵਾ ਨਿਭਾ ਰਿਹਾ ਹੈ, ਜੋ ਸਤਿਗੁਰਾਂ ਦੀ ਅਪਾਰ ਕਿਰਪਾ ਦੇ ਨਾਲ ਮਹੀਨੇ ਦੀ ਦੋ ਵਾਰੀ ਚੁਪਹਿਰੇ ਹੁੰਦੇ ਨੇ ਤੇ ਕੰਪਿਊਟਰ ਦੀਆਂ ਸਿਖਲਾਈ ਸਾਰੀ ਬੱਚਿਆਂ ਨੂੰ ਕਰਾਈ ਜਾਂਦੀ ਹੈ। ਸਿਲਾਈ ਕਢਾਈ ਛੇ ਛੇ ਮਹੀਨੇ ਦੇ ਕੋਰਸ ਹੁੰਦੇ ਆ।
ਤੇ ਤੀਜਾ ਇੰਗਲਿਸ਼ ਸਪੀਕਿੰਗ, ਚੌਥਾ ਕੋਈ ਵੀ ਇਲਾਕੇ ਵਿੱਚੋਂ ਵਿਆਹ ਸ਼ਾਦੀ ਹੋਵੇ, ਹਾਲ ਮੰਗੇ, ਕੋਈ ਭੇਟਾ ਨਹੀਂ। ਤੇ ਅੱਜ ਇਹ ਬੱਚੀਆਂ ਨੇ ਜਿਨ੍ਹਾਂ ਨੇ ਫਸਟ, ਸੈਕੰਡ, ਥਰਡ ਆਈਆਂ ਨੇ ਕੰਪਿਊਟਰ ਵਿੱਚ, ਸਿਲਾਈ ਕਢਾਈ ਵਿੱਚ, ਇੰਗਲਿਸ਼ ਸਪੀਕਿੰਗ, ਅੱਜ ਸਾਰਿਆਂ ਨੂੰ ਸਰਟੀਫਿਕੇਟ ਦਿੱਤੇ ਗਏ ਨੇ। ਨਾਲ ਚੁਪਹਿਰਾ ਜਪ ਤਪ ਸਮਾਗਮ ਹੋਇਆ, ਬਹੁਤ ਸੰਗਤਾਂ ਨੇ ਲਾਭ ਲਿਆ। ਇਲਾਕੇ ਵਿੱਚ ਇਸ ਚੀਜ਼ ਦੀ ਬਹੁਤ ਲੋੜ ਸੀ। ਸਤਿਗੁਰੂ ਨਿਸ਼ਕਾਮਤਾ ਨਾਲ ਸੇਵਾ ਲੈਣ, ਡਾਕਟਰ ਸੁਰਜੀਤ ਸਿੰਘ ਤੇ ਹੋਰ ਸਾਰੀ ਟੀਮ ਕੋਲੋਂ ਮਹਾਰਾਜ ਸੇਵਾ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਭਾਜੀ, ਆਪਣਾ ਨਾਮ ਦੱਸ ਦਿਓ।
ਡਾਕਟਰ ਸੁਰਜੀਤ ਸਿੰਘ।
ਅੱਜ ਦੇ ਸਮਾਗਮ ਬਾਰੇ ਦੱਸ ਦਿਓ, ਕਿਹੜੀ ਕਿਹੜਾ ਸਕੂਲ ਹੈ?
ਅੱਜ ਦਾ ਸਮਾਗਮ ਜਿਹੜਾ ਸੀ, ਮਹਾਂਪੁਰਸ਼ ਭਾਈ ਸਾਹਿਬ ਭਾਈ ਗੁਰੂ ਇਕਬਾਲ ਸਿੰਘ ਵੱਲੋਂ ਚੁਪਹਿਰਾ ਜਪ ਤਪ ਸਮਾਗਮ ਹੁੰਦਾ ਹੈ, ਜੋ ਕਿ ਮਹੀਨੇ 'ਚ ਦੋ ਵਾਰ ਹੁੰਦਾ ਹੈ। ਅੱਜ ਦਾ ਸੰਗਰਾਂਦ ਵਾਲਾ ਸਮਾਗਮ ਜਿਹੜਾ ਸੀ, ਇਹਦੇ ਵਿੱਚ ਬੱਚਿਆਂ ਨੂੰ ਸਰਟੀਫਿਕੇਟ ਵੰਡੇ ਜਾਣੇ ਸੀ, ਜਿਹਦੇ ਵਿੱਚ ਇੰਗਲਿਸ਼ ਸਪੀਕਿੰਗ ਐਂਡ ਸਿਲਾਈ ਕਢਾਈ ਦੇ ਕੋਰਸਾਂ ਤੇ ਜਿਹੜੇ ਅਹ, ਹੈਗੇ ਸਰਟੀਫਿਕੇਟ ਉਹ ਵੰਡੇ ਗਏ ਤੇ ਨਾਲ ਹੀ ਚੁਪਹਿਰਾ ਦਾ ਸਮਾਗਮ ਹੋਇਆ। ਇਹ ਸਾਰੇ ਜੋ ਵੀ ਪੜ੍ਹਾਈ ਕੇਂਦਰ ਚੱਲ ਰਿਹਾ ਹੈ, ਭਾਈ ਸਾਹਿਬ ਭਾਈ ਗੁਰੂ ਇਕਬਾਲ ਸਿੰਘ ਮਹਾਂਪੁਰਸ਼ਾਂ ਦੀ ਦੇਖ ਰੇਖ ਚੱਲ ਰਿਹਾ ਹੈ। ਅੱਜ ਦੇ ਸਮਾਗਮ ਵਿੱਚ ਉਹਨਾਂ ਨੇ ਫਸਟ, ਸੈਕੰਡ, ਥਰਡ ਜਿਹੜੇ ਬੱਚੇ ਬੱਚਿਆਂ ਨੂੰ ਨਾਲ ਸਰਟੀਫਿਕੇਟ ਦਿੱਤੇ ਤੇ ਨਾਲ ਹੀ ਨਾਲ ਸਾਰੀ ਸੰਗਤ ਨੇ ਹਾਜ਼ਰੀ ਭਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਜੀ, ਸਕੂਲ ਕਿਹੜਾ ਵਾ, ਕਿੱਥੇ ਸਕੂਲ ਹੈ?
ਅੱਛਾ, ਇਹ ਜਿਹੜਾ ਭਲਾਈ ਕੇਂਦਰ ਹੈ, ਮਾਤਾ ਸੁਲੱਖਣੀ ਜੀ ਭਲਾਈ ਕੇਂਦਰ ਹੈ, ਜੋ ਕਿ ਭਾਈ ਸਾਹਿਬ ਭਾਈ ਗੁਰੂ ਇਕਬਾਲ ਸਿੰਘ ਮਹਾਂਪੁਰਸ਼ਾਂ ਵੱਲੋਂ ਦੀ ਸਾਰੇ ਯੂਨਿਟ ਉਹਨਾਂ ਦੀ ਰੇਂਜ ਦੇ ਵਿੱਚ ਹੀ ਚੱਲ ਰਹੇ ਨੇ, ਉਹਨਾਂ ਦੇ ਅਹ, ਰਹਿਨੁਮਾਈ ਹੇਠ ਹੀ ਚੱਲ ਰਹੇ ਨੇ। ਇਹਦੇ ਵਿੱਚ ਤੇ- ਤਿੰਨ ਤਰ੍ਹਾਂ ਦੇ ਕੋਰਸ ਚੱਲਦੇ ਨੇ, ਇੱਕ ਇੰਗਲਿਸ਼ ਸਪੀਕਿੰਗ, ਕੰਪਿਊਟਰ ਕੋਰਸ ਤੇ ਸਿਲਾਈ ਕਢਾਈ। ਤੇ ਨਾਲ ਹੀ ਨਾਲ ਇੱਥੇ ਹਾਲ ਦੀ ਜਿਹੜੀ ਨਿਸ਼ਕਾਮ ਰੂਪ ਵਿੱਚ ਸੇਵਾ ਕੀਤੀ ਜਾਂਦੀ ਹੈ। ਇਹ ਸਾਰਾ ਜੋ ਵੀ ਹੈਗਾ ਹੈ, ਸੰਗਤ ਦੇ ਸਹਿਯੋਗ ਅਤੇ ਹੋਰ ਇਲਾਕੇ ਦੀ ਸਾਰੀ ਸੰਗਤ ਦੇ ਸਹਿਯੋਗ ਨਾਲ ਚੱਲਦਾ ਹੈ। ਵਾਹਿ ਬੱਚਿਆਂ ਕੋਲ ਕੋਈ ਫੀਸ ਨਹੀਂ ਲਈ ਜਾਂਦੀ, ਨਿਸ਼ਕਾਮ ਰੂਪ ਹੀ ਇਹਦੇ ਵਿੱਚ ਇਹ ਸਾਰੀ ਜਿਹੜੀ ਹੈਗੀ ਆ ਇੱਥੇ ਸਿਖਲਾਈ ਦਿੱਤੀ ਜਾਂਦੀ।
ਬੱਚਿਆਂ ਕੋਲ ਕੋਈ ਪੈਸਾ ਨਹੀਂ ਦਿੱਤਾ ਜਾਂਦਾ ਇਹਦੇ ਵਿੱਚ? ਕਿਸੇ ਧਰਮ ਦੇ ਲੋਕ ਆ?
ਇੱਥੇ ਕੋਈ ਵੀ ਧਰਮ ਦਾ, ਭਾਵੇਂ ਕੋਈ ਵੀ ਕਿਸੇ ਵੀ ਧਰਮ ਦਾ ਵਾ, ਕੋਈ ਇੱਥੇ ਜਾਤ ਪਾਤ ਦਾ ਨਹੀਂ ਹੈ, ਸਾਰਾ ਨਿਸ਼ਕਾਮ ਰੂਪ ਵਿੱਚ ਹੀ ਕੀਤਾ ਜਾਂਦਾ।